ਇੱਕ ਪਾਸੇ ਜਿੱਥੇ ਪੰਜਾਬ 'ਚ ਹੜ੍ਹਾਂ ਦਾ ਮਸਲਾ, ਹੜ੍ਹਾਂ ਦੀ ਤਰਾਸਦੀ ਵੱਡੇ ਪੱਧਰ ਤੇ ਜਿਹੜੀ ਆ ਚਰਚਾ ਦੇ ਵਿੱਚ ਆ, ਉੱਥੇ ਅੱਜ ਗੱਲ ਕਰਦੇ ਆ babbu maan ਦੀ। ਵਿਦੇਸ਼ਾਂ ਦੀ ਧਰਤੀ ਤੇ ਬੈਠਾ ਬੇਸ਼ੱਕ ਉਹਨਾਂ ਦੇ ਪਹਿਲਾਂ ਬੁੱਕ ਕੀਤੇ ਹੋਏ ਸ਼ੋਅ ਉੱਥੇ ਚੱਲ ਰਹੇ ਨੇ, ਪਰ ਇੱਕ ਨਿੱਜੀ ਟੈਲੀਵਿਜ਼ਨ ਨਾਲ ਇੰਟਰਵਿਊ ਦੇ ਵਿੱਚ ਉਹਨਾਂ ਨੇ ਪੰਜਾਬ ਦੇ ਵੱਡੇ ਮਸਲਿਆਂ ਨੂੰ ਉਭਾਰਿਆ, ਪੰਜਾਬ ਦੀ ਸਿਆਸਤ ਬਾਰੇ ਵੱਡੀ ਗੱਲ ਕੀਤੀ ਆ, ਪੰਜਾਬ ਦੇ ਡੇਰਿਆਂ ਬਾਰੇ ਵੱਡੀ ਗੱਲ ਕੀਤੀ ਆ ਤੇ ਖਾਸ ਕਰਕੇ ਇੱਕ ਵਿਅੰਗ ਕੀਤਾ ਮੁੱਖ ਮੰਤਰੀ ਭਗਵੰਤ ਮਾਨ ਦੇ ਉੱਪਰ, ਪੰਜਾਬ ਦੀ ਸਿਆਸਤ ਦੇ ਉੱਪਰ ਤੇ ਪੰਜਾਬ ਦੇ ਇੱਕ ਬਹੁਤ ਵੱਡੇ ਡੇਰੇ ਦੇ ਉੱਪਰ, ਜਿਸ ਦੇ ਉੱਪਰ ਇਹ ਇਲਜ਼ਾਮ ਵੀ ਲੱਗਦੇ ਆ ਕਿ ਉਸ ਡੇਰੇ ਨੇ ਬਿਆਸ ਦਰਿਆ ਦੀ ਵੱਡੇ ਪੱਧਰ ਤੇ ਜ਼ਮੀਨ ਨੱਪੀ ਹੋਈ ਆ। ਸੋ ਸਾਰੀ ਗੱਲਬਾਤ ਕੀ ਆ, ਇੱਕ ਨਿੱਜੀ ਟੈਲੀਵਿਜ਼ਨ ਨਾਲ ਗੱਲਬਾਤ ਕਰਦਿਆਂ ਇੰਟਰਵਿਊ ਦੇ ਦੌਰਾਨ babbu maan ਨੇ ਕਿਹਾ ਕਿ ਜਿੰਨਾ ਚਿਰ ਮੁੱਖ ਮੰਤਰੀ ਭਗਵੰਤ ਮਾਨ ਬਤੌਰ ਆਰਟਿਸਟ ਸਾਡੇ ਨਾਲ ਕੰਮ ਕਰਦੇ ਰਹੇ ਆ, ਮੇਰੇ ਬਹੁਤ ਚੰਗੇ ਦੋਸਤ ਰਹੇ ਆ, ਪਰ ਜਦੋਂ ਸਿਆਸਤ 'ਚ ਆਏ, ਸਿਆਸਤ 'ਚ ਜਦੋਂ ਉਹਨਾਂ ਨੇ ਰਾਈਜ਼ ਕਰਨਾ ਸ਼ੁਰੂ ਕਰਤਾ, ਉਸ ਤੋਂ ਬਾਅਦ ਮੈਂ ਆਪਣਾ ਰਸਤਾ ਅਲੱਗ ਕੀਤਾ, ਮੈਂ ਉਸ ਤੋਂ ਬਾਅਦ ਉਹਨਾਂ ਦਾ ਬਤੌਰ ਦੋਸਤ ਨਹੀਂ ਵਿਚਰਿਆ।
ਅੱਛਾ, ਮੈਂ ਵੈਸੇ ਜਾਣਦੀ ਕਿ ਸਿਆਸਤਦਾਨ ਬਹੁਤ ਸਾਰੇ ਤੁਹਾਡੇ ਚੰਗੇ ਮਿੱਤਰ ਵੀ ਨੇ, ਕਿਉਂਕਿ ਕਲਾਕਾਰੀ ਖੇਤਰ ਦੇ ਵਿੱਚੋਂ ਜਦੋਂ ਨਿਕਲਦੇ ਨੇ ਤਾਂ ਜ਼ਾਹਿਰ ਜਿਹੀ ਗੱਲ ਹੈ।
ਨਹੀਂ, ਜਦੋਂ ਉਹ ਸਟਰਗਲ 'ਚ ਹੁੰਦੇ ਉਦੋਂ ਮੇਰੇ ਮਿੱਤਰ ਹੁੰਦੇ, ਜਦੋਂ ਰਾਈਜ਼ ਕਰਦੇ ਮੈਂ ਪਰੇ ਹੋ ਜਾਂਦਾ।
ਉਦੋਂ ਹੁੰਦੇ ਨੇ, ਪਰ ਜਦੋਂ
ਉਸ ਤੋਂ ਬਾਅਦ ਹੀ ਉਹਨਾਂ ਨੇ ਅਗਲੀ ਗੱਲ ਕਹੀ ਕਿ ਬਹੁਤ ਵੱਡੇ ਪੱਧਰ ਤੇ ਜਿਹੜਾ ਹੈਗਾ ਪੰਜਾਬ 'ਚ ਡੇਰੇ ਬਣੇ ਹੋਏ ਨੇ, ਇਸ ਹੜ੍ਹ ਵਾਲੀ ਜਿਹੜੀ ਸਥਿਤੀ ਦੇ ਵਿੱਚ ਲੋਕ ਲੋਕਾਂ ਦੀ ਮਦਦ ਕਰ ਰਹੇ ਨੇ, ਪਰ ਜਿਹੜੇ ਵੱਡੇ ਵੱਡੇ ਡੇਰੇ ਜਿੱਥੇ ਲੋਕ ਵੱਡੇ ਵੱਡੇ ਪੱਧਰ ਤੇ ਜਾ ਕੇ ਮੱਥਾ ਟੇਕਦੇ ਨੇ, ਮੱਥੇ ਰਗੜਦੇ ਨੇ, ਬਹੁਤ ਉਹਨਾਂ ਦੇ ਵੱਡੇ ਪੱਧਰ ਤੇ ਫੋਲੋਅਰ ਨੇ, ਭਗਤ ਨੇ, ਉਹ ਡੇਰੇ ਹੁਣ ਇੱਥੇ ਹੜ੍ਹਾਂ ਦੇ ਵਿੱਚ ਕਿੱਥੇ ਨੇ? ਖਾਸ ਕਰਕੇ ਉਹਨਾਂ ਨੇ ਡੇਰਾ ਬਿਆਸ ਦੇ ਉੱਪਰ ਕਰੜਾ ਵਿਅੰਗ ਕੀਤਾ ਕਿ ਡੇਰਾ ਬਿਆਸ ਜਿਨ੍ਹਾਂ ਦੀ ਜ਼ਮੀਨ ਦੇ ਵਿੱਚ ਵਲ ਪੈਂਦਾ, ਜਿੱਥੇ ਬਿਆਸ ਦਰਿਆ ਲੰਘਦਾ ਉੱਥੇ ਡੇਰਾ ਬਿਆਸ ਦੀ ਜ਼ਮੀਨ ਲੱਗਦੀ ਆ, ਉਹਦੇ ਉੱਪਰ ਪਿੱਛੇ ਜੇ ਬਹੁਤ ਇੱਕ ਚਰਚਾ ਹੋਈ ਸੀ ਕਿ ਡੇਰਾ ਬਿਆਸ ਨੇ ਉਹ ਦਰਿਆ ਦੀ ਜ਼ਮੀਨ ਨੱਪੀ ਹੋਈ ਆ। babbu maan ਨੇ ਵੀ ਉਹੀ ਗੱਲ ਕੀਤੀ ਕਿ ਡੇਰਾ ਬਿਆਸ ਦੀ ਜ਼ਮੀਨ ਦੇ ਵਿੱਚ ਵਲ ਪੈਂਦਾ ਤੇ ਉਹ ਜਿਹੜਾ ਜਿੱਥੇ ਵਲ ਪੈਂਦਾ ਉਹ ਬਿਆਸ ਦਰਿਆ ਦੀ ਜ਼ਮੀਨ ਆ, ਤੇ ਦਰਿਆ ਨੇ ਤਾਂ ਆਪਣੇ ਵਹਿਣ ਦੇ ਵਿੱਚ ਵਗਣਾ ਹੀ ਆ।
ਅੱਜ ਡੇਰਾ ਕੋਈ ਖੜਿਆ ਨਹੀਂ ਪੰਜਾਬ ਨਾਲ।
ਨਹੀਂ, ਹੁਣ ਖੜ ਜਾਣਗੇ ਜਦੋਂ ਹੁਣ ਆਪਾਂ ਗੱਲਾਂ ਕਰਦੇ ਹਾਂ, ਆ ਜਾਣਾ ਕਈਆਂ ਨੇ ਸ਼ਰਮੋ ਸ਼ਰਮੀ, ਕੋਈ ਨਹੀਂ।
ਹੂੰ। ਹੂੰ।
ਬਟ ਮੇਨ ਪ੍ਰੋਬਲਮ ਤਾਂ ਇਹ ਹੈ ਵੀ ਜਿਹੜਾ ਉਹ ਡੇਰਾ, ਜਿਹੜਾ ਵੱਡਾ ਡੇਰਾ ਉਹ ਬਿਆਸ ਵਾਲਾ, ਉੱਥੇ ਜਿਹੜੀ ਜ਼ਮੀਨ ਨੂੰ ਵਲ ਪਿਆ ਹੋਇਆ, ਉਹਦੇ ਬਾਰੇ ਕਿਹੜਾ ਸਿਆਸਤਦਾਨ ਬੋਲੂਗਾ?
ਪਿਆ ਹੋਇਆ।
ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਹੁਣ ਜਿਹੜਾ ਹੈਗਾ ਡੇਰਾ ਬਿਆਸ ਉਹ ਕਿੱਥੇ ਆ, ਉਹਨਾਂ ਨੇ ਕੋਈ ਮਦਦ ਕਿਉਂ ਨਹੀਂ ਕੀਤੀ, ਉਹਨਾਂ ਨੇ ਆਪਣੇ ਜਿਹੜੇ ਪੰਜਾਬ ਦੇ ਲੋਕ ਨੇ, ਖਾਸ ਕਰਕੇ ਬਿਆਸ ਇਲਾਕੇ ਦੇ ਲੋਕਾਂ ਦੀ ਆਪਣੀ ਬਾਂਹ ਫੜਦੇ। ਸੋ ਉਹਨਾਂ ਨੇ ਕਿਹਾ ਕਿ ਜਿਹੜੇ ਇਹ ਡੇਰੇ ਨੇ, ਖਾਸ ਕਰਕੇ ਡੇਰੇ ਜਿਹੜੇ ਹੈਗੇ ਅੰਗਰੇਜ਼ਾਂ ਦੀ ਦੇਣ ਆ। ਜਦੋਂ ਅੰਗਰੇਜ਼ ਪੰਜਾਬ ਦੇ ਵਿੱਚ, ਦੇਸ਼ ਦੇ ਵਿੱਚ ਰਾਜ ਕਰ ਰਹੇ ਸੀ ਤਾਂ ਲੋਕਾਂ ਨੂੰ ਵੰਡਣ ਵਾਸਤੇ, ਧਰਮ ਦੇ ਆਧਾਰ ਤੇ ਵੰਡਣ ਵਾਸਤੇ, ਲੋਕਾਂ ਨੂੰ ਜਾਤਾਂ ਪਾਤਾਂ ਦੇ ਆਧਾਰ ਤੇ ਵੰਡਣ ਵਾਸਤੇ, ਲੋਕਾਂ ਦਾ ਧਿਆਨ ਭਟਕਾਉਣ ਵਾਸਤੇ ਇਹ ਜਿਹੜੇ ਡੇਰੇ ਉਹਨਾਂ ਨੇ ਪੈਦਾ ਕੀਤੇ ਸਨ, ਇਹ ਜਿਹੜੇ ਡੇਰਿਆਂ ਵਾਲੇ ਵੱਡੇ ਵੱਡੇ ਸੰਤ ਨੇ ਉਹਨਾਂ ਨੇ ਕ੍ਰੀਏਟ ਕੀਤੇ ਸਨ, ਇਹ ਉਹਨਾਂ ਦੀ ਕ੍ਰੀਏਸ਼ਨ ਆ। ਇਸ ਦੇ ਨਾਲ ਹੀ ਉਹਨਾਂ ਨੇ ਪੰਜਾਬ ਦੀ ਸਿਆਸਤ ਬਾਰੇ ਇੱਕ ਵਿਅੰਗ ਕਰਦਿਆਂ ਕਿਹਾ ਕਿ ਪਹਿਲਾਂ ਤਾਂ ਲੋਕ ਵੋਟਾਂ ਪਾਉਣ ਵੇਲੇ ਵੇਖਦੇ ਨਹੀਂ ਕਿਹੋ ਜਿਹੀ ਸਰਕਾਰ ਚੁਣ ਰਹੇ ਆ, ਕਿਹੋ ਜਿਹਾ ਅਸੀਂ ਮੁੱਖ ਮੰਤਰੀ ਚੁਣ ਰਹੇ ਆ, ਇਹ ਕੋਈ ਨਹੀਂ ਵੇਖਦਾ। ਜਦੋਂ ਵੋਟਾਂ ਪੈ ਜਾਂਦੀਆਂ ਨੇ, ਫਿਰ 90 ਦਿਨ ਵੀ ਨਹੀਂ ਹੋਏ ਹੁੰਦੇ ਔਰ ਉਹ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਨੇ। ਫਿਰ ਜੇਕਰ ਤੁਸੀਂ ਸਰਕਾਰ ਚੁਣੀ ਆ ਤਾਂ ਘੱਟੋ ਘੱਟ 5 ਸਾਲ ਉਹਦਾ ਆਨੰਦ ਲਓ, ਜਿਹੋ ਜਿਹੀ ਵੀ ਚੁਣੀ ਆ। ਸੋ ਇਸ ਕਰਕੇ ਉਹਨਾਂ ਨੇ ਕਿਹਾ ਕਿ ਲੋਕਾਂ ਦਾ ਮਾਦਾ ਨਹੀਂ ਹੈ, ਤੁਸੀਂ ਵੋਟਾਂ ਪਾਉਣ ਵੇਲੇ ਦੇਖਣਾ ਕਿ ਅਸੀਂ ਕਿਹੋ ਜਿਹੀ ਸਰਕਾਰ ਚੁਣ ਰਹੇ ਹਾਂ। ਬੇਸ਼ੱਕ ਹੁਣ ਪੰਜਾਬ ਦੇ ਵਿੱਚ ਹਾਲਾਤ ਬਹੁਤ ਚਿੰਤਾਜਨਕ ਨੇ, ਪਰ ਵਿਦੇਸ਼ਾਂ ਦੀ ਧਰਤੀ ਤੇ ਬੈਠਾ babbu maan ਪੰਜਾਬ ਬਾਰੇ ਵੱਡੀਆਂ ਗੱਲਾਂ ਕਹੀਆਂ। ਉਹਨਾਂ ਨੇ ਇਹ ਵੀ ਕਿਹਾ ਕਿ ਜੇਕਰ ਚਲੋ ਇੱਥੇ ਜ਼ਿਆਦਾ ਇਸ ਤਰ੍ਹਾਂ ਦੀ ਚਰਚਾ ਕਰਾਂਗੇ ਤਾਂ ਕੱਲ੍ਹ ਨੂੰ ਪੰਜਾਬ ਜਾਂਦੇ ਆ, ਉੱਥੇ ਇਹ ਜਿਹੜੇ ਵਿਸ਼ੇ ਨੇ, ਇਹ ਜਿਹੜੀਆਂ ਗੱਲਾਂ ਨੇ, ਉਹ ਕੰਟਰੋਵਰਸੀ ਬਣ ਜਾਂਦੀ ਹੈ ਉਹਨਾਂ ਦੀ ਔਰ ਲੋਕ ਇਹਨਾਂ ਦੇ ਗਲਤ ਮਤਲਬ ਕੱਢ ਕੇ ਹੋਰ ਤਰ੍ਹਾਂ ਦੇ ਜਿਹੜੇ ਹੈਗੇ ਆ ਇਹਦੇ ਵਿਅੰਗ ਕਰਨੇ ਸ਼ੁਰੂ ਕਰ ਦਿੱਤੇ ਆ। ਮੈਂ ਪੰਜਾਬ ਬਾਰੇ ਜ਼ਿਆਦਾ ਨਹੀਂ ਬੋਲਣਾ ਚਾਹੁੰਦਾ, ਪੰਜਾਬ ਦੀ ਸਥਿਤੀ ਸਾਰਿਆਂ ਨੂੰ ਦਿਖਦੀ ਆ, ਪੰਜਾਬ ਦੇ ਨਾਲ ਖੜੇ ਆ। ਜਲਦੀ ਜਦੋਂ ਸ਼ੋਅ ਖਤਮ ਹੋਏਗਾ ਮੈਂ ਪੰਜਾਬ ਜਾਵਾਂਗਾ, ਮੇਰੀਆਂ ਟੀਮਾਂ ਕੰਮ ਕਰ ਰਹੀਆਂ ਨੇ, ਹੋਰ ਕਲਾਕਾਰ ਕੰਮ ਕਰ ਰਹੇ ਆ, ਉਹਨਾਂ ਨਾਲ ਮੇਰਾ ਰਾਬਤਾ ਬਣਿਆ ਹੋਇਆ। ਸੋ babbu maan ਨੇ ਇੱਕ ਇੰਟਰਵਿਊ ਦੇ ਵਿੱਚ ਵੱਡੀ ਗੱਲ ਕਹੀ ਹੈ ਪੰਜਾਬ ਬਾਰੇ, ਜੋ ਡੇਰਾ ਬਿਆਸ ਬਾਰੇ ਗੱਲ ਕਹੀ, ਇਹਦੇ ਉੱਪਰ ਇਹ ਵੀ ਕਿਹਾ ਕਿ ਡੇਰਾ ਬਿਆਸ ਨੇ ਜਿਹੜੀ ਜ਼ਮੀਨ ਨੱਪੀ ਆ, ਪੰਜਾਬ ਦਾ ਕੋਈ ਸਿਆਸਤਦਾਨ ਇਸ ਬਾਰੇ ਨਹੀਂ ਬੋਲਿਆ, ਕਿਸੇ ਸਿਆਸਤਦਾਨ ਨੇ ਵਿਧਾਨ ਸਭਾ ਦੇ ਵਿੱਚ ਇਸ ਤੇ ਮਸਲਾ ਨਹੀਂ ਖੜਾ ਕੀਤਾ, ਕਿਸੇ ਸਿਆਸਤਦਾਨ ਦੇ ਵਿੱਚ ਇੰਨੀ ਹਿੰਮਤ ਨਹੀਂ ਹੈ ਕਿ ਉਹ ਡੇਰਾ ਬਿਆਸ ਬਾਰੇ ਬੋਲ ਸਕੇ ਕਿ ਉਹਨਾਂ ਨੇ ਜ਼ਮੀਨ ਨੱਪੀ ਹੋਈ ਆ। ਸੋ ਵੱਡਾ ਬਿਆਨ ਕੀਤਾ ਪੰਜਾਬ ਦੀ ਸਿਆਸਤ ਤੇ। ਜਿੰਨੀਆਂ ਵੀ ਗੱਲਾਂ babbu maan ਨੇ ਕਹੀਆਂ, ਤੁਸੀਂ ਇਹਨਾਂ ਬਾਰੇ ਕੀ ਸੋਚਦੇ ਹੋ ਕਿ ਵਾਕਈ ਇਹ ਗੱਲਾਂ ਸਹੀ ਕਹੀਆਂ ਨੇ? ਤੁਹਾਡਾ ਪ੍ਰਤੀਕਰਮ ਕੀ ਹੈ? ਆਪਣੇ ਕਮੈਂਟ ਬਾਕਸ ਦੇ ਵਿੱਚ ਸੁਝਾਅ ਜ਼ਰੂਰ ਦੱਸਿਓ।